ਤਕਰੀਬਨ ਉਹਨੂੰ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਪੰਜ ਸੱਤ ਦਿਨ ਬਤੀਤ ਹੋ ਗਏ। ਕਿਤੇ ਉਹਨੇ ਨੇੜੇ ਵੀ ਜਾਣਾ, ਆਪਣੇ ਕੰਮ ਧੰਦੇ ਵੀ ਜਾਣਾ, ਚਾਹੇ ਉਹਨੇ ਸ਼ਹਿਰ ਹੀ ਜਾਣਾ ਹੋਵੇ, ਉਹਨੇ ਜਦੋਂ ਜਾਣਾ ਨਾ ਕੋਈ ਨਾ ਕੋਈ ਉਹਦਾ ਨੁਕਸਾਨ ਹੋਣਾ। ਨੁਕਸਾਨ ਤਾਂ ਸੰਗਤ ਜੀ ਛੋਟਾ ਵੀ ਹੋਵੇ ਤੇ ਵੱਡਾ ਵੀ ਹੋਵੇ, ਨੁਕਸਾਨ ਤਾਂ ਨੁਕਸਾਨ ਹੀ ਹੈ। ਉਹਦੇ ਚਿਹਰੇ ਤੇ ਇੰਨੀ ਉਦਾਸੀ ਔਰ ਉਹਦਾ ਚਿਹਰਾ ਇੰਨਾ ਮੁਰਝਾਇਆ। ਇੱਕ ਦਿਨ ਉਹ ਮੇਰੇ ਕੋਲ ਆਇਆ, ਦਾਸ ਦੇ ਕੋਲ, ਤੇ ਅਸੀਂ ਆਮ ਹੀ ਗੱਲਾਂ ਬਾਤਾਂ ਦੇ ਵਿੱਚ ਇਹ ਗੱਲ ਸਾਹਮਣੇ ਆ ਗਈ। ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਤੁਸੀਂ ਸੰਗਤ ਦੇ ਵਿੱਚ ਵਿਚਰਦੇ ਹੋ, ਤੁਸੀਂ ਕਥਾਵਾਚਕ ਹੋ, ਤੁਹਾਨੂੰ ਸੰਗਤ ਪਿਆਰ ਕਰਦੀ ਹੈ, ਤੁਸੀਂ ਗੁਰੂ ਘਰ ਦੀ ਗੱਲ ਸੁਣਾਉਣੇ ਹੋ, ਗੁਰੂ ਨੂੰ ਘਰ ਗੁਰੂ ਨਾਲ ਜੋੜਦੇ ਹੋ, ਰੱਬ ਨਾਲ। ਪਰ ਮੇਰੇ ਨਾਲ ਨਾ ਸੱਤ ਦਿਨ ਹੋ ਗਏ ਵੀ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ, ਵਾਪਰਦੀ ਰਹਿੰਦੀ ਹੈ। ਇੱਥੋਂ ਤੱਕ ਮੈਂ ਐਕਸੀਡੈਂਟ ਦੇ ਵਿੱਚੋਂ ਵੀ ਮੈਂ ਬਹੁਤ ਬਚਿਆ। ਮੇਰਾ ਜਿਹੜਾ ਜਾਂਦਾ ਮੋਟਰਸਾਈਕਲ ਸੀ, ਉਹਦੇ ਵਿੱਚੋਂ ਪੈਟਰੋਲ ਵੀ ਖਤਮ ਹੋ ਗਿਆ। ਹੁਣ ਸੰਗਤ ਇਹ ਨਾ ਸੋਚੇ ਵੀ ਕਿਤੇ ਭਾਈ ਸਾਹਿਬ ਜੀ ਇਹੋ ਜਿਹੀਆਂ ਕਹਾਣੀਆਂ, ਗੱਪ ਕਹਾਣੀਆਂ ਸੁਣਾਈ ਜਾਂਦੇ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਵੇਰਵਾ ਦਿੱਤਾ। ਮੇਰਾ ਮਿੱਤਰ, ਮੇਰਾ ਇੱਕ ਸਾਥੀ, ਮੇਰਾ ਇੱਕ ਭਰਾ, ਜੋ ਮੈਨੂੰ ਉਹਨੇ ਗੱਲਾਂ ਦੱਸੀਆਂ। ਤੇ ਜਦੋਂ ਮੈਂ ਸਾਰੀਆਂ ਗੱਲਾਂ ਸੁਣ ਕੇ, ਜਦੋਂ ਮੈਂ ਅਖੀਰ ਤੇ ਉਹ ਇੱਕ ਉਹਦੇ ਮੂੰਹ ਦੇ ਵਿੱਚੋਂ, ਜ਼ੁਬਾਨ ਦੇ ਵਿੱਚੋਂ ਮੈਂ ਗੱਲ ਸੁਣੀ ਨਾ, ਮੈਂ ਬੜਾ ਪ੍ਰਭਾਵਿਤ ਹੋਇਆ ਤੇ ਮੈਂ ਦੋਵੇਂ ਹੱਥ ਉਦੋਂ ਹੀ ਜੋੜੇ ਆਪਣੇ ਮਿੱਤਰ ਦੇ ਕੋਲੇ ਤੇ ਜੋੜ ਕੇ ਅਕਾਲ ਪੁਰਖ waheguru ਦਾ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ। ਤੁਸੀਂ ਕਹੋਗੇ, ਗਿਆਨੀ ਜੀ ਇਹ ਕੀ ਗੱਲ, ਧੰਨਵਾਦ ਕਿਉਂ ਕੀਤਾ, ਕਿਉਂ ਹੱਥ ਜੋੜੇ, ਕੋਲੇ ਤੁਹਾਡਾ ਮਿੱਤਰ ਬੈਠਾ ਹੈ। ਸੰਗਤ ਜੀ, ਜਦੋਂ ਕੋਈ ਨਾ ਕੋਈ ਬਹਾਨਾ ਬਣੇ, ਢੋ ਢੁੱਕ ਜਾਂਦਾ। ਜਿੱਥੇ ਪਰਮਾਤਮਾ ਨੇ ਵਧੀ ਲਿਖੀ ਹੋਵੇ ਨਾ ਵਧੀ, ਉੱਥੇ ਕਿਸੇ ਤਰੀਕੇ ਨਾਲ ਬੰਦਾ ਬਚ ਵੀ ਸਕਦਾ ਹੈ। ਅੱਜ ਵੀ ਤੇ ਕੱਲ ਵੀ, ਅੱਗੇ ਵੀ ਬੰਦਾ ਬਚਦਾ ਰਿਹਾ ਹੈ। ਧਿਆਨ ਦੇਣਾ ਜੀ, ਸੱਤ ਦਿਨ ਜਦੋਂ ਆਹ ਘਟਨਾ ਵਾਪਰੀਆਂ, ਉਦੋਂ ਬਾਅਦ ਉਹਨੂੰ ਕੋਈ ਇੱਕ ਗੁਰਸਿੱਖ ਪਿਆਰਾ ਮਿਲਿਆ। ਉਹ ਕਹਿਣ ਲੱਗਾ, ਵੀਰਾ, ਵੀ ਦਸਵੇਂ ਪਾਤਸ਼ਾਹ ਜੀ ਦੀ ਏਡੀ ਪਿਆਰੀ ਮਿੱਠੀ ਬਾਣੀ ਹੈ, ਜਾਪ ਸਾਹਿਬ ਜੀ ਦਾ ਅਖੀਰਲਾ ਬੰਦ, ਤੇ ਉੱਥੇ ਜਾਪ ਸਾਹਿਬ ਦੀ ਬਾਣੀ ਦੀ ਸੰਪੂਰਨਤਾਈ ਹੋ ਜਾਂਦੀ ਹੈ। ਸੰਗਤ ਨੂੰ ਆਮ ਕਰਕੇ ਇਹ ਕੰਠ ਵੀ ਹੋਵੇਗਾ। ਦੋ ਵਿੱਚੋਂ ਉਹ ਪੰਕਤੀਆਂ ਹਨ ਸ਼ਬਦ, ਦੋ ਕਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਜਦੋਂ ਕਿਸੇ ਗੁਰਸਿੱਖ ਤੋਂ ਉਹਨੇ ਸੁਣਿਆ ਤੇ ਕਹਿੰਦੀ ਉਹ ਜਦੋਂ ਵੀ ਉਹਨੇ ਘਰੋਂ ਚੱਲਣਾ, ਚਾਹੇ ਗੱਡੀ ਤੇ, ਚਾਹੇ ਬਾਈਕ ਤੇ, ਚਾਹੇ ਕਿਸੇ ਤਰੀਕੇ ਜਾਣਾ, ਉਹਨੇ ਉਦੋਂ ਸ਼ੁਰੂ ਕਰ ਦੇਣਾ। ਜਿੰਨਾ ਟਾਈਮ ਆਪਣੀ ਮੰਜ਼ਿਲ ਤੇ ਆਪਣੇ ਸਫ਼ਰ ਨੂੰ ਤੈਅ ਕਰਕੇ ਉਹ ਪਹੁੰਚਦਾ ਨਹੀਂ, ਟਿਕਾਣੇ ਨਹੀਂ ਲੱਗਦਾ, ਓਨਾ ਸਮਾਂ ਕਹਿੰਦੇ ਉਹਨੇ ਇਹੀ ਪੰਕਤੀ ਦੁਹਰਾ ਦੁਹਰਾ ਕੇ, ਰਿਪੀਟ ਕਰਕੇ, ਦ੍ਰਿੜ ਕਰਕੇ ਉਹਨੇ ਜਪੀ ਜਾਣੀ, ਜਪੀ ਜਾਣੀ, ਜਪੀ ਜਾਣੀ।
ਫਿਰ ਜਦੋਂ ਅੱਠਵਾਂ ਦਿਨ ਉਹਦਾ ਬਤੀਤ ਹੋ ਗਿਆ, ਨੌਵਾਂ ਦਿਨ ਬਤੀਤ ਹੋ ਗਿਆ, ਦਸਵਾਂ ਦਿਨ ਬਤੀਤ ਹੋ ਗਿਆ, ਆ ਕੇ ਫਿਰ ਗੁਰਦੁਆਰੇ ਉਹਨੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਈ, ਅਰਦਾਸ ਕਰਾਈ, ਹੁਕਮਨਾਮਾ ਲਿਆ ਤੇ ਹੁਕਮਨਾਮੇ ਦੇ ਵਿੱਚ ਹੀ ਗੁਰੂ ਨੇ ਕੀ ਕਿਰਪਾ ਕੀਤੀ? ਮਹਾਰਾਜ ਕਹਿੰਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਹੁਣ ਇਸੇ ਹੁਕਮਨਾਮੇ ਦੀਆਂ ਦੋ ਪੰਕਤੀਆਂ ਵਿੱਚੋਂ ਕਿਹੜੀ ਬਖਸ਼ਿਸ਼ ਹੋਈ? ਮਹਾਰਾਜ ਕਹਿੰਦੇ ਕਿ ਜਿਹੜਾ ਪਰਮਾਤਮਾ ਦਾ ਨਾਮ ਜਪੇਗਾ, ਉਹਨੂੰ ਮਨ ਦਾ ਸੁੱਖ ਵੀ ਮਿਲੇਗਾ, ਉਹਨੂੰ ਬਾਹਰੋਂ ਵੀ ਮਿਲੇਗਾ। ਇੰਨਾ ਸੱਤ ਦਿਨ ਦਾ ਪਰੇਸ਼ਾਨ ਉਹ ਬੰਦਾ ਤਿੰਨਾਂ ਦਿਨਾਂ ਦੇ ਵਿੱਚ ਇੰਨੇ ਗੁਰੂ ਨੇ ਕਿਰਪਾ ਕੀਤੀ, ਉਹ ਇੰਨੀ ਪੰਕਤੀ ਨੇ ਕਹਿੰਦੇ ਸ਼ਕਤੀ ਵਿਖਾਈ, ਇੰਨੀ ਪਾਵਰ ਵਿਖਾਈ, ਕਹਿੰਦੇ ਅੱਜ ਵੀ ਉਹਦਾ ਕੋਈ ਨੁਕਸਾਨ ਨਹੀਂ। ਜਦੋਂ ਵੀ ਕਿਤੇ ਜਾਂਦਾ ਬਸ ਆਹੀ ਪੰਕਤੀ ਪੜ੍ਹਦਾ, ਕਿਹੜੀ? ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਤੇ ਜੇ ਤੁਹਾਡੇ ਨਾਲ ਵੀ ਘਟਨਾ ਇਹੋ ਜਿਹੀ ਵਾਪਰਦੀ ਹੈ ਤੇ ਜ਼ਰੂਰ ਆਪ ਜੀ ਇਹਨੂੰ ਯਾਦ ਰੱਖਣਾ ਗੁਰਮੁਖ ਪਿਆਰੋ, ਇੱਕ ਵਾਰੀ ਆਪਣੇ ਜੀਵਨ ਵਿੱਚ ਪ੍ਰੈਕਟੀਕਲ ਦੇ ਵਿੱਚ ਲੈ ਕੇ ਆਓ। ਜਦੋਂ ਵੀ ਘਰੋਂ ਤੁਸੀਂ ਤੁਰਨਾ, ਚਾਹੇ ਨੇੜੇ ਦੂਰ ਕਿਤੇ ਵੀ ਜਾਣਾ ਹੈ, ਆਹ ਤੁਹਾਡੀ ਜ਼ੁਬਾਨ ਦੇ ਵਿੱਚ, ਮੂੰਹ ਦੇ ਵਿੱਚ ਇਹ ਪੰਕਤੀ ਹੋਣੀ ਚਾਹੀਦੀ ਹੈ। ਮਾੜੇ ਤੋਂ ਮਾੜਾ ਵੀ ਸਮਾਂ, ਭਿਆਨਕ ਤੋਂ ਭਿਆਨਕ ਵੀ ਸਮਾਂ, ਯਾਦ ਰੱਖਿਓ, ਉਹ ਖਹਿੜਾ ਛੱਡ ਜਾਂਦਾ ਹੈ।